ਪਹਿਲੀ ਨਜ਼ਰੇ ਆਮ ਬੰਦੇ ਨੂੰ ਪੜ੍ਹਦਿਆਂ ਇਹ ਲੱਗਦਾ ਕਿ ਬਹੁਤ ਕਮਾਲ ਹੈ, ਸਾਡੇ ਜਵਾਕਾਂ ਨੂੰ ਤਾਂ ਤਿੰਨ ਤਿੰਨ ਭਾਸ਼ਾ ਦੇ ਵਿੱਚ ਮਾਹਰ ਕਰ ਦੇਣਗੇ। ਉਹਦੇ ਵਿੱਚ ਜੀ ਪਹਿਲਾਂ ਸਥਾਨਕ ਭਾਸ਼ਾ ਪੜ੍ਹਾਈ ਜਾਊਗੀ, ਹੈ, ਫਿਰ ਉਹਦੇ ਵਿੱਚ ਤੁਹਾਨੂੰ ਹਿੰਦੀ ਪੜ੍ਹਾਈ ਜਾਊਗੀ ਰਾਸ਼ਟਰੀ ਭਾਸ਼ਾ ਦੇ ਨਾਂ ਤੇ ਉਹਨੂੰ ਕਹਿ ਕੇ, ਤੇ ਫਿਰ ਤੁਹਾਨੂੰ ਅਸੀਂ ਜੀ ਅੰਗਰੇਜ਼ੀ ਪੜ੍ਹਾਵਾਂਗੇ ਇੰਟਰਨੈਸ਼ਨਲ ਭਾਸ਼ਾ ਦੇ ਨਾਂ ਤੇ।
ਠੀਕ ਹੈ।
ਉਹ ਤੋਂ ਬਿਨਾਂ ਤੁਸੀਂ ਫਰੈਂਚ ਪੜ੍ਹਨੀ ਹੈ, ਇੱਕ ਭਾਸ਼ਾ ਕੋਈ ਬਾਹਰ ਦੀ ਰੱਖ ਸਕਦੇ ਹੋ, ਕੋਈ ਵੀ ਜਿਹੜੀ ਹੋਵੇ ਨਾ। ਸੋ 'ਚ ਸਪੈਨਿਸ਼ ਵੀ ਹੈ, ਥਾਈ ਵੀ ਹੈ, ਕਈ ਭਾਸ਼ਾਵਾਂ ਹੈਗੀਆਂ ਨੇ। ਪਰ ਜਿਹੜੀਆਂ ਸੁਝਾਅ ਮੰਗੇ ਗਏ ਸੀ ਨਵੀਂ ਸਿੱਖਿਆ ਨੀਤੀ ਦੇ ਹਵਾਲੇ ਨਾਲ ਕਿ ਸਾਲ 'ਚ ਦੋ ਵਾਰ ਬੋਰਡ ਦੀਆਂ ਪ੍ਰੀਖਿਆਵਾਂ ਲਵਾਂਗੇ, ਉਹਦੇ ਵਿੱਚੋਂ 004 ਕੋਡ ਹੈ ਹੀ ਨਹੀਂ ਸੀ। 48 ਘੰਟਿਆਂ ਦੇ ਅੰਦਰ ਅੰਦਰ ਦੁਬਾਰਾ CBSE ਨੇ ਚੱਕੋ ਜੀ, ਇਹ ਸਭ ਤੋਂ ਗਲਤੀ ਨਾਲ ਤਕਨੀਕੀ ਤੌਰ ਤੇ ਰਹਿ ਗਿਆ ਸੀ। ਮਤਲਬ ਕਮਾਲ ਹੈ, ਤਕਨੀਕੀ ਗਲਤੀਆਂ ਪੰਜਾਬ ਨਾਲ ਹੀ ਹੁੰਦੀਆਂ ਨੇ।
ਅੱਛਾ, ਟੈਕਨੀਕਲ ਪ੍ਰੋਬਲਮ ਕਹਿਤੀ।
ਉਹ ਕਹਿੰਦੇ ਤਿੰਨ ਭਾਸ਼ਾਈ ਫਾਰਮੂਲਾ ਇਹ ਗੜਬੜ ਹੈ। ਪਹਿਲਾਂ ਤਾਂ ਉਹ ਕਹਿੰਦੇ ਕਿ ਤੁਸੀਂ ਹਿੰਦੀ ਭਾਸ਼ਾ ਇੱਕ ਮਖੌਟਾ ਹੈ, ਉਹ ਕਹਿੰਦੇ, ਤੇ ਇਹਦੀ ਆੜ 'ਚ ਸੰਸਕ੍ਰਿਤ ਨੂੰ ਲਿਆਉਣਾ ਤੁਸੀਂ। ਦੇਖੋ, ਅਸੀਂ ਕਿਸੇ ਭਾਸ਼ਾ ਦੇ ਖਿਲਾਫ ਨਹੀਂ ਹੈਗੇ। ਹਿੰਦੀ ਦਾ ਆਪਣਾ ਸਤਿਕਾਰ ਹੈ, ਸੰਸਕ੍ਰਿਤ ਦਾ ਆਪਣਾ ਮਹੱਤਵ ਹੈ, ਗੁਰਮੁਖੀ ਦਾ ਸਾਡੀ ਦਾ ਆਪਣਾ ਮਹੱਤਵ ਹੈ। ਤੇ ਜਿਹੜੇ ਧਾਰਮਿਕ ਗ੍ਰੰਥ ਸੰਸਕ੍ਰਿਤ 'ਚ ਨੇ, ਉਹਦੇ ਪੜ੍ਹਨ ਲਈ ਤੁਹਾਨੂੰ ਸੰਸਕ੍ਰਿਤ ਪੜ੍ਹਨੀ ਪਊਗੀ, ਹੈਂ, ਜਿਹੜੇ ਮਤਲਬ ਉਰਦੂ 'ਚ ਨੇ ਉਹਦੇ ਲਈ ਤੁਹਾਨੂੰ ਉਰਦੂ ਪੜ੍ਹਨੀ ਪਊਗੀ, ਜਿਹੜੇ ਸ਼ਾਹਮੁਖੀ 'ਚ ਨੇ ਉਹਦੇ ਲਈ ਸ਼ਾਹਮੁਖੀ ਪੜ੍ਹਨੀ ਪਊ, ਤੇ ਜੋ ਕੁਝ ਪੰਜਾਬੀ 'ਚ ਉਹਦੇ ਲਈ ਤੁਹਾਨੂੰ ਗੁਰਮੁਖੀ ਲਿਪੀ ਆਉਣੀ ਜ਼ਰੂਰੀ ਹੈ। ਇੱਥੋਂ ਤੱਕ ਇਹ ਪਹਿਲੂ ਸਮਝਣ ਵਾਲੀ ਕੋਈ ਮਸਲਾ ਨਹੀਂਗਾ। ਇਹ ਤਾਂ UNO ਦਾ ਸਰਵੇ ਵੀ ਕਹਿੰਦਾ ਹੈ ਕਿ ਜਿਹੜਾ ਜਵਾਕ ਪ੍ਰਾਇਮਰੀ ਤੱਕ ਦੀ ਸਿੱਖਿਆ ਆਪਣੀ ਬੋਲੀ 'ਚ ਲੈਂਦਾ ਹੈ, ਉਹ ਬਾਅਦ 'ਚ ਹੋਰ ਭਾਸ਼ਾਵਾਂ ਬੜੀ ਆਸਾਨੀ ਨਾਲ ਸਿੱਖ ਲੈਂਦਾ। ਪਰ ਤਿੰਨ ਭਾਸ਼ਾਈ ਫਾਰਮੂਲਾ ਇਹ ਤਾਂ ਹੁਣ ਲਿਆ ਰਹੇ ਨੇ, ਇੱਥੇ ਸਾਡੇ ਸਕੂਲਾਂ ਨੇ ਤਾਂ ਪਹਿਲਾਂ ਤੋਂ ਥੋਪਿਆ ਵਾ।
ਬਿਲਕੁਲ।
ਜੰਮਦੇ ਜਵਾਕ ਤੇ ਅੰਗਰੇਜ਼ੀ ਤੇ ਹਿੰਦੀ ਥੋਪ ਦਿੰਦੇ ਨੇ ਤੇ ਮਾਪਿਆਂ ਨੂੰ ਬੁਲਾ ਕੇ ਹਦਾਇਤ ਕਰਦੇ ਨੇ ਕਿ ਘਰੇ ਬੱਚੇ ਨਾਲ ਇਹੀ ਬੋਲਣੀ ਆ। ਤੇ ਇਹ ਮਤਲਬ ਅੰਡਰਸਟੈਂਡ ਇਹ ਮੰਗ ਲੈ, ਆਪਣੇ ਆਪ ਹੀ ਮੰਨ ਲੈਂਦੇ ਨੇ ਕਿ ਇਹ ਤਾਂ ਪੱਕਾ ਹੀ ਹੈ, ਪੰਜਾਬੀ ਤਾਂ ਉਹੀ ਸਿੱਖ ਲੂਗਾ, ਉਹੀ ਸਿੱਖ ਲੂਗਾ। ਮਤਲਬ ਤੁਸੀਂ ਉਹਨੂੰ ਅਹਿਮੀਅਤ ਨਹੀਂ ਦਿੰਦੇ, ਤੇ ਜਵਾਕ ਜੇ ਸਕੂਲ 'ਚ ਬੋਲ ਲਵੇ ਤਾਂ ਤੁਸੀਂ ਉਹਨੂੰ ਹੱਥ ਖੜੇ ਕਰਾ ਦਿੰਦੇ ਹੋ, ਕਲਾਸ 'ਚੋਂ ਬਾਹਰ ਕੱਢ ਦਿੰਦੇ ਹੋ, ਹੈਂ, ਤੇ ਹਿੰਦੀ ਤੇ ਅੰਗਰੇਜ਼ੀ ਬੋਲਣ ਲਈ ਮਜਬੂਰ ਕਰਦੇ ਹੋ। ਨਤੀਜਾ ਜਵਾਕ ਆਪਣੀ ਬੋਲੀ ਤੋਂ ਦੂਰ ਹੋ ਜਾਂਦਾ ਹੈ, ਦੂਜੀਆਂ ਬੋਲੀਆਂ ਨੂੰ ਅਪਣਾ ਨਹੀਂ ਪਾਉਂਦਾ ਤੇ ਤਿੰਨਾਂ 'ਚ ਕਮਜ਼ੋਰ ਹੋ ਜਾਂਦਾ।